ਆਉਂਦੇ, ਅੱਧੇ ਕੁ ਤਾਂ ਫੁੱਦੂ ਪਹਿਲੇ ਹੁੰਦੇ ਜਿਹੜੇ ਵਿਆਹ ਤੇ ਆਉਂਦੇ, ਉਹ ਵੀ ਇਦਾਂ ਦੇ ਕੰਜਰ ਘੂਸੇ ਘੱਟੇ ਹੁੰਦੇ। ਵਿਆਹ ਤੇ ਜਿਹੜੇ ਬੰਦੇ ਆਉਂਦੇ- ਆਉਂਦੇ ਆ ਨਾ, ਅਸਲ 'ਚ ਉਹ ਵਿਟਨੈਸ ਹੁੰਦੇ ਆ ਵਿਆਹ ਦੇ। ਕੱਲ ਨੂੰ ਕੋਈ ਪੰਗਾ ਪੈ ਜਾਵੇ, ਉਹਨਾਂ ਨੂੰ ਸਾਰਿਆਂ ਨੂੰ ਆਉਣਾ ਚਾਹੀਦਾ। ਜੇ ਕੋਈ ਰਿਸ਼ਤਾ ਕਿਤੇ ਟੁੱਟਦਾ ਹੋਵੇ ਤਾਂ ਸਾਰਿਆਂ ਨੂੰ ਆਉਣਾ ਚਾਹੀਦਾ। ਇਹਦਾ ਬਸ ਪਕੌੜੇ ਖਾਣ ਆਉਂਦੇ ਆ, ਬਰਫੀਆਂ, ਰਸਗੁੱਲੇ, ਤਾਂ ਉਹ ਪਨੀਰ ਦੀ ਸਬਜ਼ੀ ਖਾ ਲਈ, ਕੋਈ ਚਿਕਨ ਵਾਲੇ ਹੁੰਦੇ ਆ, ਵਿੱਚ ਪੈਗ ਵਾਲੇ ਹੁੰਦੇ ਆ, ਉਹ ਖਾਣ ਪੀਣ ਆਪਦਾ ਇਹ ਉਹਦਾ ਇੰਜੋਏ ਕਰਨ ਆਉਂਦੇ ਆ। ਉਹ ਸੋਹਣੇ ਸੋਹਣੇ ਕੱਪੜੇ ਪਾ ਕੇ ਆ ਜਾਂਦੇ, ਦਿਖਾਵਾ, ਚਲੋ ਜੀ। ਉਹ ਵਿਟਨੈਸ ਹੁੰਦੇ ਆ ਅਸਲ 'ਚ ਜਿਹੜੇ ਵਿਆਹ ਤੇ ਆਉਂਦੇ ਲੋਕ। ਤੇ ਵਿਟਨੈਸ ਤਾਂ ਮੁੜ ਕੇ ਲੱਭਦਾ ਹੀ ਨਹੀਂ ਜੇ ਮੁੰਡੇ ਕੁੜੀ ਦਾ ਜਾਂ ਆਪਸ 'ਚ ਕੋਈ ਜਾਂ ਜਾਂ ਦੋਹਾਂ ਪਰਿਵਾਰਾਂ ਦਾ ਕੋਈ ਪੰਗਾ ਪੈ ਜਾਵੇ, ਉਹ ਉਹਨੂੰ ਸੁਲਝਾਉਣ ਲਈ ਨਹੀਂ ਕਿਸੇ ਨੇ ਆਉਣਾ। ਭੈਣ ਚੋਦ ਨੇ ਇਹਨਾਂ ਦੀ ਮਾਂ ਦੀ ਬਾਰੀ ਫੁੱਦੀ ਘੂਸੇ ਘੱਟੇ ਰਿਸ਼ਤੇਦਾਰਾਂ ਦੀ, ਭੈਣ ਦੇ ਲੋੜੇ ਆ ਸਾਰੇ। ਮਾਦਰ ਚੋਦ ਦਾ ਪੀਸ ਸ਼ਿਟ ਬੈਸਟਰਸ ਆ, ਹਰਾਮ ਦੇ ਭੈਣ ਚੋਦ। ਇਹਨਾਂ ਨੂੰ ਕਹਾ ਵੀ ਆਓ ਸਾਰੇ, ਕਿਸੇ ਨੇ ਨਹੀਂ ਪਹੁੰਚਣਾ। ਉਹ ਕਹਾ ਇੱਥੇ ਪੰਗਾ ਪਿਆ ਹੋਇਆ, ਸਾਡਾ ਤਾਂ ਪਰਿਵਾਰ ਟੁੱਟ ਰਿਹਾ, ਇਹ ਹੋ ਰਿਹਾ ਜਾਂ ਉਹ ਹੋ ਰਿਹਾ। ਕਿ ਭੈਣ ਦੇ ਲੌੜੇ ਨੇ ਕਿਸੇ ਨੇ ਨਹੀਂ ਪਹੁੰਚਣਾ ਉੱਥੇ, ਚਾਹੇ ਮਾਸੀ ਹੈ, ਚਾਹੇ ਮਾਸੜ ਹੈ, ਜਾਂ ਭੂਆ ਤਾਈ ਹੈ, ਇੱਕ ਅੱਧਾ ਕੋਈ ਆ ਜਾਊਗਾ ਆ ਜਾਊਗਾ। ਉਹ ਬਾਕੀ ਜਿਹੜੀ ਜਿਹੜੇ ਚਾਰ ਸੌ ਬੰਦਾ ਭੈਣ ਚੋ ਪੈਲਸ 'ਚ ਜਿਹੜੇ ਚਿਕਨ ਖਾਂਦੇ ਸੀ ਉਹਲੇ ਖੜ ਖੜ ਕੇ, ਹੈਂ, ਦਰਖਤਾਂ ਦੇ ਆ, ਸੋਹਣੇ ਬੂਟਿਆਂ ਦੇ ਆਲੇ ਦੁਆਲੇ ਇੱਧਰ ਉੱਧਰ ਭੈਣ ਚੋ ਬਰਫੀ ਦੀਆਂ ਪਲੇਟਾਂ ਭਰ ਕੇ ਕੈਮਰਿਆਂ ਤੋਂ ਲੁਕ ਲੁਕ ਕੇ ਜਿਹੜੇ ਖਾ ਰਹੇ ਸੀਗੇ। ਤੜੀ ਮਾਂ ਦੀ ਬਾਰੀ ਬੋਦੀ ਸਾਰੇ ਰਿਸ਼ਤੇਦਾਰਾਂ ਦੀ, ਤੜੀ ਭੈਣ ਦੀ ਲੰਨ ਕਲੰਨਾ ਦੀ, ਮਾਦਰ ਚੋਦ ਫਕੇ ਪੀਸ ਸ਼ਿਟ ਭੈਣ ਚੋਦ ਨਾ ਉੜਤਾ ਸਾਲੇ ਕਲੰਨ ਇਕੱਠੇ ਹੋਏ। ਘਰੇ ਬੈਠੋ ਟਿਕ ਕੇ, ਗੁਰਦੁਆਰੇ ਘੱਟ ਜਾਇਆ ਕਰੋ ਜੇ ਨਹੀਂ ਅਕਲ ਹੈਗੀ ਤਾਂ, ਠੀਕ ਹੈ ਨਾ? ਨਾਲੇ ਗੁਰਮੁਖੀ ਕਿਹਨੂੰ ਆਉਂਦੀ? ਪੰਜਾਬੀ ਤਾਂ ਸਾਲਿਆਂ ਨੂੰ ਆਉਂਦੀ ਨਹੀਂ ਭੈਣ ਚੋਦਾਂ ਨੂੰ। ਉਹ ਸਾਰਾ ਗੁਰੂ ਗ੍ਰੰਥ ਸਾਹਿਬ, ਸਾਰਾ ਜੋ ਧਾਰਮਿਕ ਪਾਠ ਹੈ, ਜੋ ਵੀ ਹੈਗਾ, ਸਾਰਾ ਗੁਰਮੁਖੀ ਚ ਆ। ਔਰ ਗੁਰਮੁਖੀ ਵੀ ਉਹ ਪਿਓਰ ਨਹੀਂ ਹੈਗੀ, ਉਹ ਚ ਅਰਬਿਕ ਆ, ਅਰਬ, ਪਸ਼ਤੋ ਆ, ਫਾਰਸੀ ਜਿਹਨੂੰ ਕਹਿੰਦੇ ਆ, ਸੰਸਕ੍ਰਿਤ ਦੇ ਵਰਡ ਹੈਗੇ ਆ, ਹਿੰਦੀ ਦੇ ਕੁਝ ਵਰਡ ਹੈਗੇ ਆ, ਹੋਰ ਇੱਕ ਦੋ ਭਾਸ਼ਾ ਦੇ ਵਰਡ ਹੈਗੇ ਆ। ਉਹ ਚਾਰ ਪੰਜ ਭਾਸ਼ਾ ਚ ਮਿਕਸ ਅਪ ਕਰਕੇ ਉਹ ਲਿਖੇ ਹੋਏ ਆ ਗ੍ਰੰਥ ਸਾਰੇ। ਤੁਹਾਨੂੰ ਤਾਂ ਸਾਲੇ ਪੰਜਾਬੀ ਨਹੀਂ ਆਉਂਦੀ, ਗੁਰਮੁਖੀ ਕਿੱਥੋਂ ਆ ਜਾਊਗੀ? ਅਰਬ ਦੇ ਵਰਡ, ਪਸ਼ਤੋ ਦੇ ਵਰਡ, ਸੰਸਕ੍ਰਿਤ ਦੇ ਵਰਡ ਆ ਉਹ ਚ। ਸਾਲੇ ਇਹਦਾ ਚਪੇੜਾਂ ਮਾਰੇ ਕੱਲੇ ਕੱਲੇ ਦੇ ਲਾਈਨ ਚ ਲਾ ਲਵੇ ਵੀ ਆਈ ਚਲੋ ਚਪੇੜਾਂ ਖਾਈ ਚਲੋ। ਸਹੁਰੇ ਆ ਉਹ ਨੋਹਾਂ ਤੇ ਅੱਖ ਰੱਖੀ ਫਿਰਦੇ ਆ, ਬੁੱਢਾ ਆਪਦਾ ਕਿਤੇ ਹੋਰ ਕਰੀ ਜਾ ਰਿਹਾ ਕਾਰਵਾਈ, ਕੁੜੀ ਕਿਤੇ ਹੋਰ ਕਰੀ ਜਾ ਰਹੀ ਆ, ਪਰਿਵਾਰ ਟੁੱਟੇ ਵੇ। ਕੈਨੇਡਾ, ਅਮਰੀਕਾ, ਭੈਣ ਦੀ ਲੰਨ ਤੁਹਾਡੇ ਕੈਨੇਡਾ ਦੇ ਨਾਲ ਵਿੱਚ ਅਮਰੀਕਾ ਦੀ, ਸਾਲੇ ਕਲਰ ਇਕੱਠੇ ਹੋਏ ਆ। ਉਹਦੇ ਭਈਏ ਰਹਿੰਦੇ।